DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਤਹਿਸੀਲ ਦੇ ਪਿੰਡ ਭੰਖਰਪੁਰ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕਰਦੇ ਹੋਏ ਇਹ ਐਲਾਨ ਕਰ ਦਿੱਤਾ ਸੀ ਸਟੇਜ ਤੋਂ ਕਿ ਪੰਜਾਬ ਦੇ ਵਿੱਚ ਰੈਜ਼ੀਡੈਂਸ਼ੀਅਲ ਪਲਾਟ ਜਿਹੜੇ ਨੇ, ਛੋਟੇ ਪਲਾਟ ਨੇ, ਜਿਹਨੂੰ ਆਪਾਂ ਮਾਈਕਰੋ ਪਲਾਟਿੰਗ ਕਹਿੰਦੇ ਆ, ਉਹਦੇ ਉੱਤੇ NOC ਦੀ ਸ਼ਰਤ ਖਤਮ ਕਰ ਦਿੱਤੀ ਜਾਏਗੀ। ਉਸ ਤੋਂ ਬਾਅਦ ਲੋਕਾਂ ਨੇ ਮੰਨਿਆ ਕਿ ਮੁੱਖ ਮੰਤਰੀ ਨੇ ਕਹਿ ਦਿੱਤਾ ਹੈ ਤੇ ਇਹ ਗੱਲ ਕੰਮ ਹੋ ਗਿਆ। ਲੋਕੀ ਜਾਂਦੇ ਸੀ ਤਹਿਸੀਲਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਕਰਾਉਣ ਆਪਣੇ ਪਲਾਟਾਂ ਦੀਆਂ, ਪਰ ਤਹਿਸੀਲਦਾਰ ਅੱਗੋਂ ਜਵਾਬ ਦੇ ਦਿੰਦੇ ਸੀ ਕਿ ਨਹੀਂ, ਸਾਡੇ ਕੋਲ ਨੋਟੀਫਿਕੇਸ਼ਨ ਨਹੀਂ ਆਈ। ਨੋਟੀਫਿਕੇਸ਼ਨ ਵਾਸਤੇ ਜ਼ਰੂਰੀ ਸੀ ਕਿ ਇਸ ਦੇ ਵਿੱਚ ਸੋਧ ਕੀਤੀ ਜਾਏ ਜਿਹੜਾ ਕਾਨੂੰਨ ਹੈ, ਕਿਉਂਕਿ ਸੋਧ ਜਦੋਂ ਪਹਿਲਾਂ ਕੀਤੀ ਸੀ ਤਾਂ ਉਦੋਂ ਹੀ ਇਹ ਰੋਕ ਲੱਗੀ ਸੀ, ਉਦੋਂ ਹੀ ਇਹ ਸ਼ਰਤ ਲੱਗੀ ਸੀ ਕਿ NOC ਚਾਹੀਦੀ ਹੈ। ਤਾਂ ਹੁਣ ਪਤਾ ਲੱਗ ਰਿਹਾ, ਅੱਜ ਪੰਜਾਬ ਵਿਧਾਨ ਸਭਾ ਦਾ ਜਿਹੜਾ ਇਜਲਾਸ ਸ਼ੁਰੂ ਹੋਇਆ ਹੈ ਉਸ ਦੇ ਵਿੱਚ ਇਹ ਬਿੱਲ ਆ ਰਿਹਾ ਹੈ। ਬਿੱਲ ਦਾ ਨਾਮ ਹੈ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024। ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਕਿ 31 ਜੁਲਾਈ 2024 ਤੱਕ ਅਣ ਅਧਿਕਾਰਤ ਕਲੋਨੀਆਂ ਦੇ ਵਿੱਚ ਜੇਕਰ ਕੋਈ ਵੀ ਜਿਸ ਵਿਅਕਤੀ ਨੇ ਇਸ ਤਰੀਕ ਤੱਕ 500 ਵਰਗ ਗਜ ਖੇਤਰ ਦਾ ਕੋਈ ਵੀ ਪਲਾਟ ਜਾਂ ਜ਼ਮੀਨ ਲਿੱਤੀ ਹੈ ਤਾਂ ਉਸਨੇ ਅਗਰ ਇਸ ਤਰੀਕ ਤੋਂ 31 ਜੁਲਾਈ 2024 ਇਹ ਤਰੀਕ ਨੋਟ ਕੀਤੀ ਜਾਏ, ਇਹ ਤਰੀਕ ਅਹਿਮ ਹੈ। ਪੂਰਾ ਇੱਕ ਮਹੀਨਾ ਇਸ ਤਰੀਕ ਨੂੰ ਹੋ ਚੁੱਕਾ ਹੈ, ਇੱਕ ਮਹੀਨਾ ਪਹਿਲਾਂ ਇਹ ਤਰੀਕ ਸੀ। ਉਸ ਤੋਂ ਪਹਿਲਾਂ ਜਿਸ ਵੀ ਵਿਅਕਤੀ ਨੇ ਅਣ ਅਧਿਕਾਰਤ ਕਲੋਨੀ, ਗੈਰ ਕਾਨੂੰਨੀ, ਇਲੀਗਲ ਕਲੋਨੀ ਦੇ ਵਿੱਚ ਕੋਈ ਪਲਾਟ, ਜ਼ਮੀਨ 500 ਵਰਗ ਗਜ ਤੱਕ ਦੀ ਉਹ ਖਰੀਦਣ ਦਾ, ਵੇਚਣ ਦਾ ਕੋਈ ਇਕਰਾਰਨਾਮਾ ਕੀਤਾ ਹੈ ਜਾਂ ਕੋਈ ਅਜਿਹਾ ਦਸਤਾਵੇਜ਼ ਜਿਸ ਨੂੰ ਸਰਕਾਰ ਨੋਟੀਫਿਕੇਸ਼ਨ ਦੁਆਰਾ ਨਿਰਧਾਰਤ ਕਰ ਸਕਦੀ ਹੈ ਰਾਹੀਂ ਇਕਰਾਰਨਾਮਾ ਕੀਤਾ ਗਿਆ ਹੈ, ਉਸ ਵੱਲੋਂ ਉਸ ਰਕਬੇ ਦੀ ਰਜਿਸਟ੍ਰੇਸ਼ਨ, ਯਾਨੀ ਕਿ ਤਹਿਸੀਲਦਾਰ ਕੋਲ ਜਾ ਕੇ ਰਜਿਸਟਰੀ ਕਰਾਉਣ ਦੇ ਲਈ ਜਿਹੜੀ ਹੈ ਸ਼ਹਿਰੀ ਵਿਕਾਸ ਵਿਭਾਗ ਦੀ ਸੰਬੰਧਿਤ ਵਿਕਾਸ ਅਥਾਰਟੀ ਜਾਂ ਸਥਾਨਕ ਸਰਕਾਰ ਵਿਭਾਗ ਦੀ ਸੰਬੰਧਿਤ ਸਥਾਨਕ ਸ਼ਹਿਰੀ ਸੰਸਥਾ। ਇਹਦਾ ਮਤਲਬ ਹੈ ਕਿ ਤੁਸੀਂ PUDA, Punjab Urban Development Authority, GMADA, Greater Mohali Development Area Development Authority ਜਾਂ ਗਲਾਡਾ ਜਾਂ ਜਿਸ ਜਿਸ ਸ਼ਹਿਰ ਨਾਲ ਵੀ ਸੰਬੰਧਿਤ ਹੈ ਇਹ, ਜਾਂ local municipal corporation, municipal council, ਜਿਹਨੂੰ ਕਿ ਆਪਾਂ ਨਗਰ ਕੌਂਸਲ ਕਹਿੰਦੇ ਆ, ਨਗਰ ਪੰਚਾਇਤ ਕਹਿੰਦੇ ਆ, ਉਸ ਨਾਲ ਸੰਬੰਧਿਤ NOC ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਹੋਏਗੀ। ਇਹ ਜਿਹੜਾ ਹੈ ਬਿੱਲ ਜਿਹੜਾ ਹੈ ਇਹ ਰੱਖਿਆ ਜਾਣ ਲੱਗਾ ਇਸ ਬਜਟ ਇਜਲਾਸ, ਸੌਰੀ, ਇਸ ਇਜਲਾਸ ਦੇ ਵਿੱਚ, ਇਸ ਸੈਸ਼ਨ ਦੇ ਵਿੱਚ, ਵਰਖਾ ਰੁੱਤ ਨੂੰ ਸੈਸ਼ਨ ਆਪਾਂ ਕਹਿ ਸਕਦੇ ਹਾਂ। ਤੇ ਇਸ ਦੇ ਵਿੱਚ ਜੇਕਰ ਇਹ ਪਾਸ ਹੋ ਜਾਂਦਾ ਹੈ ਤਾਂ ਬਹੁਤ ਵੱਡੀ ਰਾਹਤ ਉਹਨਾਂ ਲੋਕਾਂ ਨੂੰ ਹੋਏਗੀ ਜਿਨ੍ਹਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਨੇ, ਜਿਨ੍ਹਾਂ ਨੇ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਪਲਾਟਾਂ ਦੀ ਖਰੀਦੋ ਫਰੋਖਤ ਕੀਤੀ ਹੈ, ਜਾਂ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਣੀ ਜ਼ਿੰਦਗੀ ਭਰ ਦਾ ਸਰਮਾਇਆ ਲਾ ਕੇ ਉਸ ਗੈਰ ਕਾਨੂੰਨੀ ਕਲੋਨੀ ਦੇ ਵਿੱਚ ਕੋਈ 100 ਗਜ ਦਾ, 50 ਗਜ ਦਾ, 150 ਗਜ ਦਾ, 200 ਗਜ ਦਾ, 500 ਵਰਗ ਗਜ ਤੱਕ ਦਾ ਕੋਈ ਜ਼ਮੀਨ ਦਾ ਟੁਕੜਾ ਖਰੀਦਿਆ ਹੈ ਤੇ ਉਸ ਤੇ ਉਹਨਾਂ ਨੇ ਮਕਾਨ ਬਣਾਉਣਾ ਹੈ, ਤਾਂ ਉਹਨਾਂ ਨੂੰ ਰਜਿਸਟਰੀ ਨਹੀਂ ਹੋ ਰਹੀ ਸੀ, ਉਹਨਾਂ ਨੂੰ ਬੈਂਕ ਦਾ ਲੋਨ ਨਹੀਂ ਮਿਲ ਰਿਹਾ ਸੀ, ਉਹਨਾਂ ਦਾ ਨਕਸ਼ਾ ਨਹੀਂ ਪਾਸ ਹੋ ਰਿਹਾ ਸੀ, ਤਾਂ ਉਹਨਾਂ ਨੂੰ ਇਹ ਰਾਹਤ ਮਿਲਣ ਜਾ ਰਹੀ ਹੈ ਕਿ ਉਹਨਾਂ ਦੇ ਜਿਹੜਾ ਸੁਪਨਿਆਂ ਦਾ ਘਰ ਜਿਹੜਾ ਹੈਗਾ ਉਹ ਬਣਨ ਜਾ ਰਿਹਾ। ਸੋ ਕੁੱਲ ਮਿਲਾ ਕੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਕੁਝ ਮਹੀਨੇ ਪਹਿਲਾਂ, ਮੈਂ ਪਹਿਲਾਂ ਕਿਹਾ ਕਿ ਮੋਹਾਲੀ ਜ਼ਿਲ੍ਹੇ ਦੀ ਡੇਰਾਬੱਸੀ ਤਹਿਸੀਲ ਦਾ ਪਿੰਡ ਹੈ ਭੰਖਰਪੁਰ, ਭੰਖਰਪੁਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਸਟੇਜ ਦੇ ਉੱਤੇ ਜਨਸਭਾ ਨੂੰ ਸੰਬੋਧਿਤ ਹੁੰਦੇ ਹੋਏ ਇਹ ਐਲਾਨ ਕਰ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਰਿਹਾਇਸ਼ੀ ਪਲਾਟਾਂ ਦੇ ਉੱਤੇ, ਛੋਟੇ ਪਲਾਟਾਂ ਦੇ ਉੱਤੇ, ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ NOC ਦੀ ਸ਼ਰਤ ਅਸੀਂ ਖਤਮ ਕਰਨ ਜਾ ਰਹੇ ਹਾਂ। ਸੋ ਇਹ ਆਪਣੇ ਆਪ 'ਚ ਬਹੁਤ ਵੱਡੀ ਖਬਰ ਹੈ, ਕਈਆਂ ਨੂੰ ਰਾਹਤ ਦੇਣ ਵਾਲੀ ਹੈ, ਕਈਆਂ ਲਈ ਇਹ ਖਬਰ ਰਾਤਾਂ ਦੀ ਨੀਂਦ ਉਡਾਉਣ ਵਾਲੀ ਹੈ। ਕਿਉਂ? ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਨਿਭਾਇਆ ਹੈ, ਪਰ ਇਸ ਵਾਅਦੇ ਦਾ ਅਸਰ ਕਿੱਥੇ ਪਏਗਾ? ਸਾਡੀ ਗੱਲ ਹੋਈ ਹੈ ਕੁਝ ਇੱਕ ਐਸੇ ਰੀਅਲ ਐਸਟੇਟ ਕਾਰੋਬਾਰੀਆਂ ਦੇ ਨਾਲ ਜਿਨ੍ਹਾਂ ਨੇ ਸਰਕਾਰਾਂ ਨੂੰ ਚੇਂਜ ਆਫ ਲੈਂਡ ਯੂਜ CLU the fees, ਮੋਟੀ ਫੀਸ ਭਰ ਕੇ ਜਿਹੜੀ ਲੱਖਾਂ ਰੁਪਏ 'ਚ ਹੁੰਦੀ ਹੈ, ਅਧਿਕਾਰਤ ਕਲੋਨੀਆਂ ਕੱਟੀਆਂ ਨੇ, ਲੀਗਲ ਕਲੋਨੀਆਂ ਕੱਟੀਆਂ ਨੇ, ਅਥੋਰਾਈਜ਼ਡ ਕਲੋਨੀਆਂ ਜਿਹੜੀਆਂ ਉਹਨਾਂ ਨੇ ਡਿਵੈਲਪ ਕੀਤੀਆਂ ਨੇ, ਤਾਂ ਉਹਨਾਂ ਦੇ ਵਿੱਚ ਕਿਉਂਕਿ ਫੀਸਾਂ ਬਹੁਤ ਲੱਗਦੀਆਂ ਨੇ, ਤਾਂ ਉਹਨਾਂ ਦੇ ਵਿੱਚ ਰਿਹਾਇਸ਼ੀ ਪਲਾਟ ਦੀ ਕੀਮਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇਸੇ ਕਰਕੇ ਲੋਕ ਜਿਹੜੇ ਨੇ, ਜਿਨ੍ਹਾਂ ਕੋਲ ਸਰਮਾਇਆ ਘੱਟ ਹੁੰਦਾ, ਜਿਨ੍ਹਾਂ ਦਾ ਬਜਟ ਘੱਟ ਹੁੰਦਾ ਹੈ, ਉਹ ਗੈਰ ਕਾਨੂੰਨੀ ਕਲੋਨੀਆਂ 'ਚ ਚੀਜ਼ ਲੈਣ ਲਈ ਮਜਬੂਰ ਹੋ ਜਾਂਦੇ ਨੇ, ਤਾਂ ਉਹ ਉੱਧਰ ਭੱਜਦੇ ਨੇ। ਪਰ ਉੱਥੇ ਰੋਕ ਲੱਗ ਗਈ ਸੀ ਜਦੋਂ NOC ਦੀ ਸ਼ਰਤ ਲੱਗ ਗਈ ਸੀ ਕਿ ਤੁਹਾਡੇ ਪਲਾਟ ਦੀ ਰਜਿਸਟਰੀ ਜਾਂ ਨਕਸ਼ਾ ਪਾਸ ਉਦੋਂ ਹੋਏਗਾ ਜਦੋਂ ਨੋ ਆਬਜੈਕਸ਼ਨ ਸਰਟੀਫਿਕੇਟ, ਇਤਰਾਜ਼ ਨਹੀਂ ਸਰਟੀਫਿਕੇਟ ਤੁਸੀਂ ਲੈ ਕੇ ਆਓਗੇ। ਤਾਂ ਉਹ NOC ਦੀ ਸ਼ਰਤ ਜਿਹੜੀ ਲੱਗ ਗਈ ਸੀ, ਉਸ ਤੋਂ ਬਾਅਦ ਲੋਕੀ ਮਜਬੂਰ ਹੋ ਗਏ ਸੀ ਕਿ ਉਹਨਾਂ ਨੇ ਅਥੋਰਾਈਜ਼ਡ ਕਲੋਨੀਆਂ ਦੇ ਵਿੱਚ ਹੀ, ਲੀਗਲ ਕਲੋਨੀਆਂ ਦੇ ਵਿੱਚ ਹੀ ਜਿਹੜਾ ਹੈ ਆਪਣਾ ਸਰਮਾਇਆ, ਆਪਣੀ ਇਨਵੈਸਟਮੈਂਟ ਲਾਣੀ ਹੈ ਤੇ ਆਪਣੇ ਮਕਾਨ ਬਣਾਉਣੇ ਨੇ, ਆਪਣੇ ਮਕਾਨ ਬਣਾਉਣ ਲਈ ਪਲਾਟ ਖਰੀਦਣੇ ਨੇ। ਤਾਂ ਉਹ ਜ਼ਰੂਰ ਨਮੋਸ਼ੀ 'ਚ ਹੋਣਗੇ ਅੱਜ ਜਿਹੜੇ ਅਥੋਰਾਈਜ਼ਡ ਕਲੋਨੀਆਂ ਦਾ ਕਾਰੋਬਾਰ ਕਰਦੇ ਨੇ। ਤਾਂ ਉਹਨਾਂ ਦਾ ਪੱਖ ਇਹ ਹੈ ਕਿ ਜੇਕਰ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਸਸਤੇ ਪਲਾਟ NOC ਰਹਿਤ ਹੋਣ ਤੋਂ ਬਾਅਦ ਲੋਕੀ ਲੈਣ ਲੱਗ ਪਏ ਤਾਂ ਸਾਡੇ ਪਲਾਟ ਕੌਣ ਲਏਗਾ? ਇਹ ਇੱਕ ਪਹਿਲੂ ਹੈ ਇਸ ਸਾਰੀ ਖਬਰ ਦਾ, ਇਸ ਸਾਰੀ ਗੱਲ ਦਾ। ਪਰ ਕੁੱਲ ਮਿਲਾ ਕੇ ਅੱਜ ਦੀ ਖਬਰ ਇਹ ਹੈ ਕਿ ਇਹ ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਇਹ ਆਉਣ ਜਾ ਰਿਹਾ ਹੈ ਤੇ ਇਹਦੇ ਉੱਤੇ ਮੋਹਰ ਲੱਗਣ ਜਾ ਰਹੀ ਹੈ। ਇਹ ਬਿੱਲ ਦੇ ਉੱਤੇ ਮੋਹਰ ਨਹੀਂ ਹੈ, ਇਹ ਜਿਹੜੀ ਮੁੱਖ ਮੰਤਰੀ ਦੇ ਉਸ ਐਲਾਨ ਦੇ ਉੱਤੇ ਮੋਹਰ ਹੈ ਜਿਹੜੇ ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਰ ਦਿੱਤਾ ਸੀ। ਸੋ ਅਸੀਂ ਦੁਬਾਰਾ ਇੱਕ ਵਾਰੀ ਜਿਹੜਾ ਹੈ ਤਫਸੀਲ ਸਾਰੀ ਦੇ ਦਿੰਦੇ ਹਾਂ ਕਿ ਪੰਜਾਬ ਪ੍ਰਾਪਰਟੀ ਤੇ ਰੈਗੂਲੇਸ਼ਨ ਸੋਧ ਬਿੱਲ ਜਿਹੜਾ ਹੈ, ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਹੈ, ਉਹ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜਾ ਹੁਣ ਰੱਖਿਆ ਜਾਣ ਲੱਗਾ। ਹੋ ਸਕਦਾ ਹੈ ਕਿ ਅੱਜ, ਹਾਲਾਂਕਿ ਸ਼ਰਧਾਂਜਲੀਆਂ ਹੋਣੀਆਂ ਨੇ, ਪਹਿਲਾ ਦਿਨ ਹੈ, ਤੇ ਹੋ ਸਕਦਾ ਹੈ ਇਹ 3 ਸਤੰਬਰ ਦੀ ਤਰੀਕ ਨੂੰ ਜਿਹੜਾ ਹੈ ਇਸ ਦੇ ਉੱਤੇ ਸਹੀ ਪਏਗੀ, ਕਿਉਂਕਿ ਬਹੁਮਤ ਆਮ ਆਦਮੀ ਪਾਰਟੀ ਕੋਲ ਹੈ।
ਜੋ ਵੀ ਬਿੱਲ ਉਹ ਲੈ ਕੇ ਆਉਣਗੇ, ਉਹ ਪਾਸ ਹੋਣਾ ਸੁਭਾਵਿਕ ਹੈ, ਇਸ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ। ਕੁੱਲ ਮਿਲਾ ਕੇ ਇਸ ਗੱਲ ਦਾ ਨਿਚੋੜ ਇਹ ਨਿਕਲਦਾ ਹੈ ਕਿ ਇਹ ਬਿੱਲ ਆ ਗਿਆ, NOC ਦੀ ਸ਼ਰਤ 500 ਵਰਗ ਗਜ਼ ਤੱਕ ਦੇ ਪਲਾਟਾਂ ਦੇ ਉੱਤੇ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਖਤਮ ਹੋ ਗਈ ਹੈ ਤੇ ਇਸ ਦੀ ਰਾਹਤ ਜਿਹੜੀ ਹੈਗੀ ਆ ਵੱਡੇ ਉਸ ਤਬਕੇ ਨੂੰ ਮਿਲਣ ਜਾ ਰਹੀ ਹੈ ਜਿਨ੍ਹਾਂ ਨੇ 31 ਜੁਲਾਈ 2024 ਤੋਂ ਪਹਿਲਾਂ ਉਹ ਕਲੋਨੀਆਂ ਦੇ ਵਿੱਚ, ਗੈਰ ਅਣ ਅਧਿਕਾਰਤ ਕਲੋਨੀਆਂ ਦੇ ਵਿੱਚ, ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਪਲਾਟ ਲੈ ਲਏ ਸਨ ਜਾਂ ਉਹਨਾਂ ਨੇ ਅੱਗੇ ਜਾ ਕੇ ਕੋਈ ਉਸ ਦਾ ਇਕਰਾਰਨਾਮਾ, ਜਿਸ ਨੂੰ ਆਪਾਂ ਸਿੰਪਲ ਸ਼ਬਦਾਂ ਦੇ ਵਿੱਚ, ਸਧਾਰਨ ਸ਼ਬਦਾਂ ਦੇ ਵਿੱਚ ਬਿਆਨਾ ਕਹਿੰਦੇ ਆ, ਉਹ ਕਰ ਲਿਆ ਸੀ ਤੇ ਹੁਣ ਉਹਨਾਂ ਦੀ ਰਜਿਸਟਰੀਆਂ ਦਾ ਰਾਹ ਖੁੱਲ੍ਹ ਜਾਏਗਾ, ਉਹਨਾਂ ਦੇ ਮਕਾਨ ਬਣਾਉਣ ਦਾ ਰਾਹ ਖੁੱਲ੍ਹ ਜਾਏਗਾ। ਦੂਜਾ ਪਹਿਲੂ ਜਿਵੇਂ ਆਪਾਂ ਜ਼ਿਕਰ ਕੀਤਾ ਹੈ ਕਿ ਜਿਹੜੀਆਂ ਅਧਿਕਾਰਤ ਕਲੋਨੀਆਂ ਨੇ, ਜਿਹੜੀਆਂ ਲੀਗਲ ਕਲੋਨੀਆਂ ਨੇ, ਉਹਨਾਂ ਦੇ ਵਿੱਚ ਜ਼ਰੂਰ ਉਹਨਾਂ ਦੇ ਵਿੱਚ ਇਨਵੈਸਟਮੈਂਟਾਂ ਦੀ ਖੜੋਤ ਆ ਸਕਦੀ ਹੈ। ਬਾਕੀ ਚੋਇਸ ਬੰਦੇ ਦੀ ਹੈ, ਉਹਦੇ ਬਜਟ ਦੀ ਹੈ, ਉਹਦੇ ਬਜਟ ਦੇ ਮੁਤਾਬਕ ਹੈ। ਸੋ dainik savera ਲਈ ਇਹ ਅਪਡੇਟ ਅਸੀਂ ਤੁਹਾਨੂੰ ਦੇਣੀ ਜ਼ਰੂਰੀ ਸਮਝੀ ਤੇ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।